ਲੇਖਾਂ 'ਚ ਲਿਖਾ ਕੇ ਆਏ ਆਂ, ਇਸ ਜਨਮ 'ਚ ਵੱਖ ਨੀ। ਚਲੋ ਹੁਣ ਇੱਕ ਲਾਈਨ ਪੂਰੀ ਤੁਸੀਂ ਖੁਦ ਕਹੋਗੇ। ਉਹ ਲੇਖਾਂ 'ਚ ਇਸ ਜਨਮ 'ਚ ਵੱਖ ਨੀ। ਬਾਬਾ ਜੀ ਥੋੜੀ ਮੋਹਰ ਲੱਗ ਗਈ ਇਸ ਗਾਣੇ ਤੇ, ਇਹ ਗਾਣਾ ਤੁਸੀਂ ਪਾਸ ਕਰਤਾ ਅੱਜ, ਤਾੜੀ ਖੁੱਲ ਕੇ ਵਜਾ ਦਿਓ। ਤੁਹਾਨੂੰ ਚੰਗਾ ਲੱਗਿਆ ਗਾਣਾ, ਤਾੜੀ ਖੁੱਲ ਕੇ ਵਜਾ ਕੇ ਦੱਸਿਓ ਜਰਾ। ਉਹ ਸਾਡੇ ਆਪਰਾ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਇੱਕ ਤਾੜੀ ਵਜਾਓ ਸਰਦੂਲ ਸਿਕੰਦਰ ਸਾਹਿਬ ਲਈ। ਉਹ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਆ ਫਿਲੌਰ ਵਾਲਿਆਂ ਨੇ ਤੈਨੂੰ ਮੋਹ ਲਿਆ, ਹਾਏ ਨੀ ਮੋਤੀਆਂ ਦੀ ਚੋਗ ਚੁਗਾ ਕੇ। ਸਾਡੇ ਆਪਰਾ ਤੋਂ ਸਿੱਖੀ ਉੱਡਣਾ ਨੀ, ਮੈਂ ਕੀ ਦੂਰ ਕੀਤੇ ਆਲਣਾ ਬਣਾ ਕੇ। ਬਾਈ ਜੀ ਦਾ ਦਿਲ ਟੁੱਟਿਆ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ। ਰਿਐਲਿਟੀ ਦੱਸਣ ਲੱਗਿਆ ਮੈਂ, ਰਿਐਲਿਟੀ। ਉਸ ਦਿਨ ਤੋਂ ਬਾਅਦ ਇਸ ਬੰਦੇ ਨੇ ਵਿਆਹ ਨਹੀਂ ਕਰਾਇਆ। ਐਸਾ ਪਿਆਰ। ਕਹਿੰਦਾ ਖਾਨ ਸਾਹਿਬ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਜਾਂ ਮੈਂ ਰੱਬ ਨੂੰ ਪਿਆਰ ਕੀਤਾ ਜਾਂ ਬਸ ਉੱਧਰ ਕੀਤਾ। ਇਹਦੇ ਪਿਆਰ ਲਈ ਕਿੱਧਰ ਗਿਆ? ਇਹਦੇ ਪਿਆਰ ਲਈ ਜ਼ੋਰਦਾਰ ਤਾੜੀ ਵਜਾਓ। ਜਿਹੜੇ ਹਿਸਾਬ ਨਾਲ ਗਾਇਬ ਹੋ ਗਿਆ, ਲੱਗਦਾ ਪਿਆਰ ਵੀ ਤੇਰਾ ਹੀ ਗਾਇਬ ਹੋ ਜਾਣਾ ਹੈ। ਲੰਘਣ ਹਵਾਵਾਂ ਜਦੋਂ ਕੋਲ ਦੀ। ਮੈਂ ਕਿਸੇ ਦਿਨ ਸਨੈਪ ਪਾਉਂਗਾ ਜਦੋਂ ਅਸੀਂ ਇਕੱਠੇ ਹੁੰਦੇ ਨਾ, ਇਸ ਗਾਣੇ ਤੇ ਇਹ ਇੰਨਾ ਰੋਂਦਾ ਹੈ। ਦੇਖਣਾ ਚਾਹੋਗੇ? ਕਿਹੜੇ ਕਿਹੜੇ ਦੇਖਣਾ ਚਾਹਣਗੇ ਦਾ ਹਾਲ? ਆ ਜਾ ਯਾਰ ਇੱਕ ਵਾਰੀ ਦੇਖ, ਤੈਨੂੰ ਪਿਆਰ ਕਰਦੇ ਖਬਰਾਂ, ਚਾਲੀ ਸਾਲ ਬਾਅਦ ਰੱਬ ਖੈਰ ਪਾ ਦੇਵੇ। ਲੰਘਣ ਹਵਾਵਾਂ ਜਦੋਂ ਕੋਲ ਦੀ, ਮਹਿਕਾਂ ਬੇਵਫਾਈ ਦੀਆਂ ਆਉਂਦੀਆਂ, ਬੁੱਲੀਆਂ ਤੋਂ ਹਾਸੇ ਸਾਡੇ ਰੁੱਸ ਗਏ, ਰੰਗਲੀਆਂ ਰੁੱਤਾਂ ਨੀਓ ਭਾਉਂਦੀਆਂ, ਕੱਖ ਨੀਓ ਪੱਲੇ ਫਲੋਰੀਏ ਦੇ, ਲਾਵੇ ਪੰਜ ਸੱਤ ਦਿਹਾੜੀਆਂ ਰੋਜ਼ ਨੀ। ਸਾਡੇ ਆਪਰਾ ਤੋਂ ਸਿੱਖੀ ਉੱਡਣਾ, ਐ ਐ ਐ ਉਡਾਰੀ ਮਾਰ ਗਏ ਸੀ, ਹੋ ਬਹਿ ਗਈ ਦੂਰ ਕੀਤੇ ਆਲਣਾ ਬਣਾ ਕੇ। ਨੀ ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ। ਉਹਦਾ ਵਿਚਾਰੀ ਵਧੀਆ ਕਹਿੰਦੀ ਹੋਣੀ, ਵਧੀਆ ਸਹੁੰ ਰੱਬ ਦੀ ਵਧੀਆ ਨੀਂਦ ਆਉਂਦੀ ਹੈ। ਸੁੱਤੀ ਪਈ ਨੂੰ ਹਿਚਕੀਆਂ ਸੁੱਤੀ ਪਈ ਨੂੰ ਹਿਚਕੀਆਂ। ਇਹਦਾ ਫੇਵਰੇਟ ਗਾਣਾ ਪਤਾ ਕਿਹੜਾ ਹੈ? ਸਾਡੇ ਤਾਂ ਪਲ ਪਲ ਲੰਘਦੇ ਗਿਣ ਗਿਣ ਘੜੀਆਂ ਨੇ, ਉਹ ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਹੀ ਬੜੀਆਂ ਨੇ। ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਹੀ ਬੜੀਆਂ ਨੇ। ਪਰ ਇਹ ਕਹਿੰਦਾ ਖਾਨ ਸਾਹਿਬ ਜਦੋਂ ਦੇ ਤੁਸੀਂ ਮਿਲੇ ਹੋ, ਆ ਜਿੰਨੇ ਵੀ ਜਿੰਨੇ ਭਰਾ ਨੇ ਨਾ ਸਾਰੇ ਨਾਲ ਹੀ ਜ਼ੋਰ ਦਾ ਤਾੜੀ ਵਜਾ ਦਿਓ। ਮੇਰੀਆਂ ਇਹ ਮੇਰੀਆਂ ਬਾਹਾਂ ਨੇ, ਮੇਰਾ ਪਰਿਵਾਰ ਹੈ, ਇਹਨਾਂ ਨਾਲ ਬਹੁਤ ਦੁੱਖ ਸੁੱਖ ਸਾਂਝੇ ਕਰਦਾ ਯਾਰ, ਸਪੈਸ਼ਲੀ ਰਾਜੂ ਨਾਲ ਤਾਂ ਬਹੁਤ ਜ਼ਿਆਦਾ। ਉਹਨਾਂ ਨੂੰ ਕਹਿੰਦਾ ਹੁੰਦਾ, ਮਿਲੇ ਹੋ ਤੁਮ ਹਮਕੋ ਬੜੇ ਨਸੀਬੋਂ ਸੇ, ਚੁਰਾਇਆ ਹੈ ਮੈਨੇ ਕਿਸਮਤ ਕੀ ਲਕੀਰੋਂ ਸੇ, ਬਾਤੇਂ ਇਹ ਕਭੀ ਨਾ ਤੂੰ ਭੂਲਨਾ, ਕੋਈ ਤੇਰੇ ਖਾਤਿਰ ਹੈ ਜੀ ਰਹਾ। ਨਹੀਂ ਸੱਚੀ ਨਾ ਰੋਣ ਲੱਗ ਜੀ ਮੇਰਾ ਭਰਾ, ਐ ਨਾ ਦਿਲ ਛੱਡ ਦੀ। ਇੱਕ ਵਾਰੀ Phillauria ਲਈ ਜ਼ੋਰਦਾਰ ਤਾੜੀ ਵਜਾ ਦਿਓ। ਮੈਂ ਮਜ਼ਾਕ ਕਰਦਾ, ਇਹ ਮੇਰਾ ਭਰਾ ਆ। ਇੱਕ ਹੁੰਦਾ ਭਰਾ, ਇੱਕ ਹੁੰਦਾ ਵੱਡਾ ਭਰਾ ਹੈ। ਸਾਡਾ ਵੱਡਾ ਭਰਾ ਹੈ, ਸਾਡੇ ਗਰੁੱਪ ਦਾ ਇੰਜਣ ਹੈ। ਅਗਰ ਇਹ ਨਾ ਸਾਡੇ ਗਰੁੱਪ 'ਚ ਹੋਵੇ ਤਾਂ ਮੈਨੂੰ ਲੱਗਦਾ ਸਾਡੇ ਮੁੰਡੇ ਬਹੁਤ ਸੁੱਕ ਜਾਣ, ਜਿਹੜੇ ਹਿਸਾਬ ਨਾਲ ਅਸੀਂ ਕੰਮ ਕਰਦੇ ਹਾਂ। ਬਾਬਾ ਜੀ ਇਹ ਤੁਹਾਡੀਆਂ ਦੁਆਵਾਂ ਨੇ ਜੀ, ਭੱਜੇ ਫਿਰੀ ਜਾਂਦੇ ਹਾਂ, ਜਿਵੇਂ ਹੁੰਦਾ ਨਹੀਂ ਵੀ ਐਂ ਬਲਦ ਹੱਕੇ ਹੋਏ ਨੇ ਚੰਗੀ ਤਰ੍ਹਾਂ, ਤੁਸੀਂ ਡੰਡਾ ਰੱਖਦੇ ਹੋ ਮੇਰੇ ਖਿਆਲ 'ਚ ਕੈੜਾ ਸਾਡੇ ਤੇ, ਤਾਂ ਕਰਕੇ ਅਸੀਂ ਭੱਜੀ ਫਿਰੀ ਜਾਂਦੇ ਹਾਂ। ਇਦਾਂ ਹੀ ਆਪਣਾ ਪਿਆਰ, ਆਪਣੀਆਂ ਦੁਆਵਾਂ ਬਣਾ ਕੇ ਰੱਖਿਓ। ਤਾੜੀ ਖੁੱਲ੍ਹ ਕੇ ਵਜਾ ਦਿਓ ਜਰਾ ਇੱਕ ਵਾਰੀ।